ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi, civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਤੇ ਇਸ ਦੇ ਵਿੱਚ ਆਧੁਨਿਕ ਕਾਵਿ ਤੇ ਆਧੁਨਿਕ ਕਾਵਿ ਦਾ ਕਵੀ ਹੈ ਜੀ ਸੁਰਜੀਤ ਪਾਤਰ। ETT paper 2 ਤੇ ਮਾਸਟਰ ਕੈਡਰ, ਇਸ ਦੇ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਗੱਲਬਾਤ ਕਰਾਂਗੇ। ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ ਜੀ? 14 ਜਨਵਰੀ 1945 ਈਸਵੀ ਦੇ ਵਿੱਚ। ਦਿਨ ਕਿਹੜਾ ਸੀ? ਮਾਘੀ ਵਾਲਾ ਦਿਨ ਸੀ। ਸੁਰਜੀਤ ਪਾਤਰ ਦਾ ਜਨਮ ਸਥਾਨ ਕੀ ਸੀ? ਪਿੰਡ ਪਾਤੜਾਂ, ਜ਼ਿਲ੍ਹਾ ਕਪੂਰਥਲਾ। ਆਧੁਨਿਕ ਕਾਵਿ ਦੇ ਕਵੀ, ਆਧੁਨਿਕ ਕਾਵਿ ਜਿੱਥੇ ਆਮ ਮਨੁੱਖਾਂ ਦੀ ਗੱਲ ਕੀਤੀ ਜਾਂਦੀ ਹੈ, ਕਿਸਾਨ ਦੀ, ਮਜ਼ਦੂਰ ਦੀ, ਰੁੱਖਾਂ ਦੀ ਜਿਹੜੀ ਹੈ ਜਿਸ ਕਵਿਤਾ ਵਿੱਚ ਗੱਲ ਕੀਤੀ ਜਾਂਦੀ ਹੈ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਸੁਰਜੀਤ ਪਾਤਰ ਦੇ ਪਿਤਾ ਜੀ ਦਾ ਕੀ ਨਾਂ ਸੀ? ਸਰਦਾਰ ਹਰਭਜਨ ਸਿੰਘ। ਤੇ ਸੁਰਜੀਤ ਪਾਤਰ ਦੀ ਮਾਤਾ ਜੀ ਦਾ ਨਾਂ ਸੀ ਸ਼੍ਰੀਮਤੀ ਗੁਰਬਖਸ਼ ਕੌਰ ਜੀ। ਮਾਤਾ ਪਿਤਾ, ਜਨਮ ਤੇ ਜਨਮ ਅਸਥਾਨ ਬੜੇ ਮਹੱਤਵਪੂਰਨ ਪ੍ਰਸ਼ਨ ਨੇ ਹਰ ਕਵੀ ਦੇ। ਸੁਰਜੀਤ ਪਾਤਰ ਦੇ ਪਿਤਾ ਦਾ ਨਾਂ ਸਰਦਾਰ ਹਰਭਜਨ ਸਿੰਘ, ਮਾਤਾ ਦਾ ਨਾਂ ਸ਼੍ਰੀਮਤੀ ਗੁਰਬਖਸ਼ ਕੌਰ ਸੀ। ਸਿੱਖਿਆ ਬਾਰੇ ਗੱਲ ਕਰਦੇ ਹਾਂ ਸੁਰਜੀਤ ਪਾਤਰ ਦੀ, ਤਾਂ ਸੁਰਜੀਤ ਪਾਤਰ ਨੇ ਮੁੱਢਲੀ ਸਿੱਖਿਆ ਪਿੰਡ ਤੋਂ ਪ੍ਰਾਪਤ ਕੀਤੀ। BA ਉਹਨਾਂ ਨੇ ਰਣਧੀਰ ਸਿੰਘ ਕਾਲਜ ਕਪੂਰਥਲਾ ਤੋਂ ਤੇ MA Punjabi university Patiala ਤੋਂ ਕੀਤੀ। ਮੁੱਢਲੀ ਸਿੱਖਿਆ ਉਹਨਾਂ ਨੇ ਆਪਣੇ ਪਿੰਡ ਤੋਂ ਪ੍ਰਾਪਤ ਕੀਤੀ ਤੇ MA ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ। ਇੰਪੋਰਟੈਂਟ ਕੁਐਸਚਨ ਹੈ ਜੀ। 1969 ਈਸਵੀ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਕਾਲਜ ਕਿੱਥੇ ਹੈ ਜੀ ਉਹ? ਅੰਮ੍ਰਿਤਸਰ ਵਿੱਚ ਲੈਕਚਰਾਰ ਰਹੇ। ਤੇ 1972 ਤੋਂ ਉਹਨਾਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਪ੍ਰੋਫੈਸਰ ਵਜੋਂ ਕੰਮ ਕੀਤਾ। ਨੌਕਰੀ ਦੀ ਸ਼ੁਰੂਆਤ 1969 ਈਸਵੀ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਕਾਲਜ ਅੰਮ੍ਰਿਤਸਰ ਵਿੱਚ ਲੈਕਚਰਾਰ ਵਜੋਂ ਕੀਤੀ ਤੇ ਫਿਰ 1972 ਵਿੱਚ ਉਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਪ੍ਰੋਫੈਸਰ ਵਜੋਂ ਨਿਯੁਕਤ ਹੋ ਗਏ। ਕਾਵਿ ਰਚਨਾਵਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਉਹਨਾਂ ਦੀ ਕਾਵਿ ਰਚਨਾ ਕਿਹੜੀ ਸੀ? ਕੋਲਾਜ ਕਿਤਾਬ ਕਦੋਂ ਲਿਖੀ ਗਈ? 1973 ਈਸਵੀ ਦੇ ਵਿੱਚ।
ਇਹ ਕਿਤਾਬ ਲਿਖਣ ਦੇ ਵਿੱਚ ਉਹਨਾਂ ਦੇ ਦੋ ਦੋਸਤ, ਜਿਨ੍ਹਾਂ ਨੇ ਕਿ ਸਹਿ ਲੇਖਕ ਵਜੋਂ ਕੰਮ ਕੀਤਾ, ਲੇਖਕ ਵਜੋਂ ਕੰਮ ਕੀਤਾ, ਉਹ ਸੀ ਪਰਮਿੰਦਰਜੀਤ ਸਿੰਘ ਤੇ ਜੋਗਿੰਦਰ ਸਿੰਘ ਕੈਰੋਂ। ਕੁਐਸਚਨ ਕਈ ਵਾਰ ਪੁੱਛਿਆ ਜਾਂਦਾ ਹੈ ਕਿ ਸੁਰਜੀਤ ਪਾਤਰ ਦੀ ਪਹਿਲੀ ਰਚਨਾ ਕਿਹੜੀ ਸੀ ਤੇ ਉਸ ਕਦੋਂ ਲਿਖੀ ਗਈ? ਕੋਲਾਜ ਕਦੋਂ ਲਿਖੀ ਗਈ? 1973 ਈਸਵੀ ਵਿੱਚ। ਇਸ ਤੋਂ ਇਲਾਵਾ ਹਵਾ ਵਿੱਚ ਲਿਖੇ ਹਰਫ ਉਹਨਾਂ ਦੀ ਇੱਕ ਹੋਰ 1979 ਈਸਵੀ ਵਿੱਚ, ਬਿਰਖ ਅਰਜ਼ ਕਰੇ 1992 ਵਿੱਚ ਤੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ 1992 ਵਿੱਚ। ਕਿਤਾਬਾਂ ਦੇ ਨਾਂ ਤੇ ਸੰਨ, ਕਈ ਵਾਰੀ ਕਿਤਾਬ ਦਾ ਨਾਂ ਦਿੱਤਾ ਜਾਂਦਾ ਹੈ ਤੇ ਸੰਨ ਦੇ ਕੇ ਪੁੱਛਿਆ ਜਾਂਦਾ ਹੈ ਕਿ ਇਹ ਕਿਤਾਬ ਕਦੋਂ ਲਿਖੀ ਗਈ। ਲਫ਼ਜ਼ਾਂ ਦੀ ਦਰਗਾਹ 1999 ਈਸਵੀ ਵਿੱਚ, ਧੁਖਦਾ ਜੰਗਲ ਜੋ ਕਿ ਉਹਨਾਂ ਦਾ ਚੋਣਵਾਂ ਕਾਵਿ ਸੰਗ੍ਰਹਿ ਹੈ, 1999 ਈਸਵੀ ਵਿੱਚ ਲਿਖਿਆ ਗਿਆ ਤੇ ਆਖਰੀ ਗਜ਼ਲ ਸੰਗ੍ਰਹਿ ਸੀ ਉਹਨਾਂ ਦਾ ਸੂਰਜ ਜ਼ਮੀਨ 2007 ਵਿੱਚ ਲਿਖਿਆ ਗਿਆ। ਪਹਿਲਾ ਜਿਹੜਾ ਹੈ ਉਹਨਾਂ ਦੀ ਕਿਤਾਬ ਸੀ ਕੋਲਾਜ 1973 ਵਿੱਚ ਤੇ ਆਖਰੀ ਸੂਰਜ ਜ਼ਮੀਨ 2007 ਵਿੱਚ ਉਹਨਾਂ ਦਾ ਆਖਰੀ ਜਿਹੜਾ ਹੈ ਉਹ ਗਜ਼ਲ ਸੰਗ੍ਰਹਿ ਸੀ। ਸੁਰਜੀਤ ਪਾਤਰ ਗਜ਼ਲਕਾਰ ਹੋਏ ਨੇ, ਉਹਨਾਂ ਦੀਆਂ ਗਜ਼ਲਾਂ ਜਿਹੜੀਆਂ ਨੇ ਬੜੀਆਂ ਪ੍ਰਸਿੱਧ ਸਨ। ਸੁਰਜੀਤ ਪਾਤਰ ਨੇ ਆਪਣਾ ਉਪਨਾਮ ਪਾਤਰ ਪਿੰਡ ਪਾਤੜਾਂ ਤੋਂ ਰੱਖਿਆ। ਸੁਰਜੀਤ ਪਾਤਰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਪ੍ਰਧਾਨ 2002 ਵਿੱਚ ਚੁਣੇ ਗਏ ਤੇ 2008 ਈਸਵੀ ਤੱਕ ਇਸ ਅਹੁਦੇ ਤੇ ਰਹੇ। ਕੁਐਸਚਨ ਆਉਂਦਾ ਹੈ ਜੀ, ਪਾਤਰ ਨਾਮ ਉਹਨਾਂ ਨੇ ਜਿਹੜਾ ਉਪਨਾਮ ਸੀ ਕਿੱਥੋਂ ਰੱਖਿਆ? ਆਪਣੇ ਪਿੰਡ ਦੇ ਨਾਂ ਤੋਂ ਉਹਨਾਂ ਨੇ ਰੱਖਿਆ। ਸੁਰਜੀਤ ਪਾਤਰ ਦੀਆਂ ਕਵਿਤਾਵਾਂ ਵਿੱਚ ਵਧੇਰੇ ਯਥਾਰਥਵਾਦ ਨਜ਼ਰ ਆਉਂਦਾ ਹੈ। ਯਥਾਰਥ, ਸੱਚਾਈ, ਅਸਲੀਅਤ, ਵਾਦ ਇੱਕ ਲਹਿਰ। ਮਾਸਟਰ ਕੈਡਰ 2017 ਵਿੱਚ ਪੁੱਛਿਆ ਗਿਆ ਸੀ। ਸੁਰਜੀਤ ਪਾਤਰ ਨੂੰ 1993 ਈਸਵੀ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਤੇ ਭਾਰਤ ਸਰਕਾਰ ਵੱਲੋਂ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ ਕਿ 1993 ਈਸਵੀ ਵਿੱਚ ਉਹਨਾਂ ਦੀ ਕਿਹੜੀ ਕਿਤਾਬ ਤੇ ਉਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਮਿਲਿਆ? ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸੁਰਜੀਤ ਪਾਤਰ ਨੂੰ 1997 ਈਸਵੀ ਵਿੱਚ ਸ਼੍ਰੋਮਣੀ ਪੰਜਾਬੀ ਕਵੀ ਦਾ ਅਵਾਰਡ ਦਿੱਤਾ ਗਿਆ ਤੇ ਲਫ਼ਜ਼ਾਂ ਦੀ ਦਰਗਾਹ ਦੇ ਲਈ 2009 ਈਸਵੀ ਵਿੱਚ ਸਰਸਵਤੀ ਸਨਮਾਨ ਪ੍ਰਾਪਤ ਹੋਇਆ। ਕਿਹੜਾ ਸਨਮਾਨ ਕਦੋਂ ਪ੍ਰਾਪਤ ਹੋਇਆ ਸੁਰਜੀਤ ਪਾਤਰ ਨੂੰ? ਇਹ ਤੁਸੀਂ ਆਪਣੀ ਕਾਪੀ ਤੇ ਨੋਟ ਕਰ ਲਓ ਤੇ ਇਹਨਾਂ ਨੂੰ ਯਾਦ ਕਰਨੇ ਹਨ। ਇਹ ਮਹੱਤਵਪੂਰਨ ਪ੍ਰਸ਼ਨ ਨੇ ਤੇ ਜ਼ਰੂਰ ਪੁੱਛੇ ਜਾਂਦੇ ਹਨ।
ਸੁਰਜੀਤ ਪਾਤਰ ਨੂੰ ਭਾਰਤ ਸਰਕਾਰ ਵੱਲੋਂ 2012 ਈਸਵੀ ਵਿੱਚ ਸਾਹਿਤ ਅਤੇ ਸਿੱਖਿਆ ਦੇ ਖੇਤਰ ਵਿੱਚ ਕੰਮ ਕਰਨ ਕਰਕੇ ਪਦਮ ਸ਼੍ਰੀ ਅਵਾਰਡ ਪ੍ਰਾਪਤ ਹੋਇਆ। ਪਦਮ ਸ਼੍ਰੀ ਅਵਾਰਡ 2012 'ਚ ਸੁਰਜੀਤ ਪਾਤਰ ਨੂੰ ਪ੍ਰਾਪਤ ਹੋਇਆ ਤੇ ਸੁਰਜੀਤ ਪਾਤਰ ਇੱਕ ਗਜ਼ਲਕਾਰ ਸਨ। ਇੱਕ ਗਜ਼ਲਕਾਰ ਦੇ ਤੌਰ 'ਤੇ ਉਹਨਾਂ ਨੇ ਪ੍ਰਸਿੱਧੀ ਪ੍ਰਾਪਤ ਕੀਤੀ। ਉਹਨਾਂ ਨੂੰ ਕਿਹੜਾ ਅਵਾਰਡ ਕਦੋਂ ਦਿੱਤਾ ਗਿਆ, ਇਹ ਇੱਕ ਪਾਸੇ ਅਵਾਰਡ ਤੇ ਇੱਕ ਪਾਸੇ ਸੰਨ ਤੇ ਕਿਸ ਵੱਲੋਂ ਦਿੱਤਾ ਗਿਆ, ਇਹ ਤੁਸੀਂ ਆਪਣੀ ਕਾਪੀ 'ਤੇ ਨੋਟ ਕਰਕੇ ਯਾਦ ਕਰਨੇ ਨੇ। ਇਹ ਪ੍ਰਸ਼ਨ ਇੰਪੋਰਟੈਂਟ ਨੇ, ਮਹੱਤਵਪੂਰਨ ਨੇ ਤੇ ਜ਼ਰੂਰ ਪੁੱਛੇ ਜਾਂਦੇ ਨੇ। ਸੁਰਜੀਤ ਪਾਤਰ ਨੇ ਆਪਣੀਆਂ ਰਚਨਾਵਾਂ ਲਈ ਕਿਹੜੇ-ਕਿਹੜੇ ਅਲੰਕਾਰਾਂ ਦੀ ਵਰਤੋਂ ਕੀਤੀ ਹੈ ਜੀ? ਉਪਮਾ, ਦ੍ਰਿਸ਼ਟਾਂਤ, ਵਿਰੋਧਾਭਾਸ, ਅਤਕਥਨੀ ਅਲੰਕਾਰ। ਵਿਰੋਧਾਭਾਸ, ਵਿਰੋਧ ਲਿਖਿਆ ਗਿਆ, ਵਿਰੋਧਾਭਾਸ ਅਲੰਕਾਰ ਦਾ ਨਾਂ ਹੈ। ਸੁਰਜੀਤ ਪਾਤਰ ਨੇ ਬਿਰਖ ਅਰਜ ਕਰੇ ਕਵਿਤਾ ਵਿੱਚ ਪੰਜਾਬ ਸੰਤਾਪ ਦਾ ਨਿਰੂਪਣ ਕੀਤਾ ਹੈ। ਪੰਜਾਬ ਨੇ ਜੋ ਸੰਤਾਪ ਹੰਢਾਇਆ ਹੈ, ਜੋ ਭੋਗਿਆ ਹੈ, ਜੋ ਆਪਣੇ ਸਰੀਰ 'ਤੇ ਭੋਗਿਆ ਹੈ, ਉਸ ਦਾ ਵਰਣਨ ਉਸਨੇ ਆਪਣੀ ਕਵਿਤਾ ਵਿੱਚ ਕੀਤਾ ਹੈ। ਸੁਰਜੀਤ ਪਾਤਰ ਨੇ ਕਵਿਤਾ ਵਿਚਲਾ ਬੌਧਿਕ ਕਟਾਕਸ਼ ਤੇ ਵਿਅੰਗ ਸਮਕਾਲੀ ਜੀਵਨ ਦੇ ਚੁਗਿਰਦੇ ਵਿੱਚੋਂ ਲਿਆ ਹੈ। ਉਹਨਾਂ ਦੀ ਕਵਿਤਾ, ਉਹਨਾਂ ਦੀਆਂ ਗਜ਼ਲਾਂ ਦੇ ਵਿੱਚ ਜੋ ਬੌਧਿਕ ਕਟਾਕਸ਼ ਹੈ, ਜੋ ਵਿਅੰਗ ਹੈ, ਉਹ ਉਹਨਾਂ ਨੇ ਆਪਣੀ ਸਮਕਾਲੀ ਜੀਵਨ ਦੇ ਚੁਗਿਰਦੇ ਆਸੇ-ਪਾਸੇ ਤੋਂ ਲਿਆ ਹੈ। ਸੁਰਜੀਤ ਪਾਤਰ ਨੇ ਆਪਣੀ ਰਚਨਾ ਲਈ ਕਿਸ ਤਰ੍ਹਾਂ ਦੀ ਭਾਸ਼ਾ ਦੀ ਵਰਤੋਂ ਕੀਤੀ ਹੈ ਜੀ? ਠੇਠ ਪੰਜਾਬੀ ਦੀ ਵਰਤੋਂ ਕੀਤੀ ਹੈ। ਸੁਰਜੀਤ ਪਾਤਰ ਦੀ ਸੰਬੋਧਨ ਵਿਧੀ ਤੇ ਨਾਟਕੀ ਅੰਦਾਜ਼ ਉਸ ਦੀਆਂ ਰਚਨਾਵਾਂ ਨੂੰ ਨਵਾਂ ਹੀ ਗੁਣ ਪ੍ਰਦਾਨ ਕਰਦੇ ਹਨ। ਸੁਰਜੀਤ ਪਾਤਰ ਇੱਕ ਪ੍ਰਸਿੱਧ ਗਜ਼ਲਕਾਰ ਹੋਏ ਨੇ। ਪੰਜਾਬੀ ਸਾਹਿਤ ਦੇ ਅਸਮਾਨ 'ਤੇ ਚਮਕਦਾ ਇੱਕ ਸਿਤਾਰਾ। ਸੁਰਜੀਤ ਪਾਤਰ ਕਿਹੜੇ ਦੌਰ ਦੇ ਕਵੀ ਸਨ ਜੀ? ਤੀਸਰੇ ਦੌਰ ਦੇ ਜੁਝਾਰਵਾਦੀ ਚੇਤਨਾ ਦਾ ਕਵੀ ਸੀ। ਇੰਪੋਰਟੈਂਟ ਕੁਐਸਚਨ ਹੈ ਜੀ। ਤੇ ਪਾਤਰ ਦੀ ਰਚਨਾ ਦਾ ਸੁਭਾਅ ਕੀ ਹੈ? ਪ੍ਰਗੀਤਕ ਹੈ, ਭਾਵ ਉਸ ਦੀਆਂ ਗਜ਼ਲਾਂ ਨੂੰ ਗਾਇਆ ਜਾ ਸਕਦਾ ਹੈ। ਕਿਹੜੇ ਦੌਰ ਦੇ ਕਵੀ ਸਨ? ਤੀਸਰੇ ਦੌਰ ਦੇ। ਤੇ ਕਿਹੜੇ ਵਾਦ ਨਾਲ ਸੰਬੰਧਿਤ ਸਨ? ਜੁਝਾਰਵਾਦ। ਸੁਰਜੀਤ ਪਾਤਰ ਨੇ ਗੀਤ, ਗਜ਼ਲ ਤੇ ਕਵਿਤਾ ਦੀ ਰਚਨਾ ਕੀਤੀ। ਸੁਰਜੀਤ ਪਾਤਰ ਨੇ ਗੀਤ, ਗਜ਼ਲ ਤੇ ਕਵਿਤਾ ਦੀ ਰਚਨਾ ਕੀਤੀ ਤੇ ਉਹਨਾਂ ਨੇ ਆਪਣੀਆਂ ਕਵਿਤਾਵਾਂ ਦੇ ਪਹਿਲੇ ਪੜਾਅ ਵਿੱਚ ਪੰਜਾਬ ਸੰਕਟ ਨੂੰ ਜੋ ਹੈ ਬਿਆਨ ਕੀਤਾ ਹੈ।
ਤੇ ਸੁਰਜੀਤ ਪਾਤਰ ਦੀ ਮੌਤ 11 ਮਈ 2024 ਈਸਵੀ ਨੂੰ ਹੋਈ। ਥੋੜ੍ਹੇ ਦਿਨ ਪਹਿਲਾਂ ਹੀ ਇਹ ਸਾਡੇ ਤੋਂ ਵਿਛੜ ਗਏ ਹਨ। ਇੱਕ ਅਨਮੋਲ ਹੀਰਾ ਅਸੀਂ ਗੁਆਇਆ ਹੈ 11 ਮਈ 2024 ਨੂੰ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਧੁਨਿਕ ਕਵੀ ਸੁਰਜੀਤ ਪਾਤਰ ਦੇ ਬਾਰੇ ਮਹੱਤਵਪੂਰਨ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ ਜੀ। General knowledge, current affair, Punjabi civics ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।